ਸਿਰ ਸਿੱਟਣ ਨੂੰ ਜਿਵੇਂ ਕਹਿੰਦੇ ਹੁੰਦੇ ਨਾ, ਉਨੀ ਵੀ ਜਗ੍ਹਾ ਨਹੀਂ ਹੁੰਦੀ ਹੈਗੀ। ਦੇਖ ਲਓ, ਇੰਨੀ ਸੰਗਤ ਆਈ ਹੋਈ ਹੈ ਇੱਥੇ। ਪਰੌਂਠੇ ਬਣ ਰਹੇ ਨੇ ਬਾਹਰ, ਸਿਰਫ ਲੋਕਲ ਹੀ ਦਰਸ਼ਨ ਕਰਵਾ ਕੇ ਲੈ ਕੇ ਆਉਂਦੇ ਨੇ। ਤੇ ਇਸ ਜਗ੍ਹਾ ਦੀ ਬੁਕਿੰਗ ਹੁੰਦੀ ਆ, ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਿਆਰ ਹੋ ਗਏ ਸੀਗੇ। ਅੱਜ ਟ੍ਰੇਨ ਸੀਗੀ ਵੈਸੇ ਤਾਂ ਸਾਡੀ 9:30 ਦੀ ਸਵੇਰ ਦੀ, ਪਰ ਉਹ ਗੱਡੀ ਲੇਟ ਬਹੁਤ ਜ਼ਿਆਦਾ ਹੋ ਗਈ। ਰਾਤ ਨੂੰ 8 ਵਜੇ ਦਾ ਟਾਈਮ ਆ ਹੁਣ ਉਹਦਾ, ਰਾਤ ਨੂੰ ਚੱਲੂਗੀ। 10-12 ਘੰਟੇ ਲੇਟ ਹੋ ਗਈ, ਮਤਲਬ 10.5 11 ਘੰਟੇ। ਤੇ ਸਾਰੇ ਜਾਣੇ ਤਿਆਰ ਨੇ। ਆ ਗਰਿਮਾ ਬੈਠੀ ਆ, ਬਲਜਿੰਦਰ ਵੀ ਰੈਡੀ ਆ, ਗੁਰਮੇਹਰ ਆਂਟੀ ਤਿਆਰ ਨੇਗੇ, ਅਮਾਇਰਾ ਬਸ ਸਿਰ ਬਹਾਰੀ ਆ, ਬਾਕੀ ਸਾਰੇ ਬੰਦੇ ਰੈਡੀ ਨੇ। ਚਾਹ ਪਾਣੀ ਛਕਦੇ ਆ ਪਹਿਲਾਂ ਚੱਲ ਕੇ, ਹਨਾ।
ਚਾਹ ਪਾਣੀ, ਹਾਂਜੀ, ਚਲੋ।
ਹਾਂਜੀ, ਵੈਸੇ ਸਾਡਾ ਪ੍ਰੋਗਰਾਮ ਨਾ ਔਰੰਗਾਬਾਦ ਦਾ ਵੀ ਸੀਗਾ, ਇੱਕ ਦਿਨ ਰੱਖਿਆ ਸੀ, 19 ਤਰੀਕ ਰੱਖੀ ਸੀਗੀ ਕਿ ਟਿਕਟ ਵੀ ਬੁੱਕ ਕਰਵਾਤੀ ਸੀਗੀ ਇੱਕ ਸਾਈਡ ਦੀ, ਪਰ ਉਹ ਫਿਰ ਵਾਪਸੀ ਦੇ ਟਾਈਮ ਨਾ ਗੱਡੀ ਨਹੀਂ ਕੋਈ ਫਿੱਟ ਬੈਠੀ ਹੈਗੀ ਸਾਨੂੰ, ਤੇ ਜਾਂ ਜੇ ਜਿਹੜੀ ਗੱਡੀ ਸੀਟਾਂ ਸੀਗੀਆਂ ਉਹ ਟਾਈਮ ਬਹੁਤ ਘੱਟ ਬਚਦਾ ਸੀ ਸਾਡੇ ਕੋਲ ਉੱਥੇ ਰਹਿਣ ਲਈ, ਮਤਲਬ 4-5 ਘੰਟੇ ਰਹਿ ਜਾਣੇ ਸੀਗੇ, ਕਿਉਂਕਿ ਜੇ ਅਸੀਂ ਦੁਪਹਿਰ ਨੂੰ 12 ਵਜੇ ਪਹੁੰਚਦੇ ਤਾਂ 5, 6:30 ਵਜੇ ਗੱਡੀ ਸੀਗੀ ਉਹ। ਫਿਰ ਅਸੀਂ ਉਹ ਕੈਂਸਲ ਕਰਤਾ ਸੀਗਾ ਪ੍ਰੋਗਰਾਮ ਔਰੰਗਾਬਾਦ ਦਾ, ਨਹੀਂ ਅਸੀਂ ਉੱਥੇ ਵੀ ਜਾ ਕੇ ਆਉਣਾ ਸੀਗਾ। ਚਲੋ ਚੱਲੀਏ। ਔਰੰਗਾਬਾਦ ਦੇ ਵਿੱਚ ਇੱਕ ਪੁਰਾਣਾ ਕਿਲ੍ਹਾ, ਉੱਥੇ ਤਾਜ ਮਹਿਲ ਦੀ ਕਾਪੀ ਵੀ ਹੈਗੀ ਆ, ਤੇ ਤੀਸਰਾ ਉੱਥੇ ਪੁਰਾਣੀਆਂ ਗੁਫਾਵਾਂ ਨੇ, ਉਹ ਦੇਖਣੀਆਂ ਸੀਗੀਆਂ। ਇੱਕ ਦਿਨ ਦਾ ਟ੍ਰਿਪ ਬਣਾਇਆ ਸੀਗਾ ਅਸੀਂ, ਪਰ ਫਿਰ ਉਹ ਰਹਿਣ ਦਿੱਤਾ, ਉਹਦੇ ਵਾਸਤੇ ਅਲੱਗ ਤੋਂ ਆਵਾਂਗੇ ਕਦੇ। ਉੱਥੇ ਆਲੇ ਦੁਆਲੇ ਇੱਕ ਦੋ ਹੋਰ ਵੀ ਜਗ੍ਹਾ ਹੈਗੀਆਂ ਦੇਖਣ ਵਾਲੀਆਂ, ਫਿਰ ਉਹ ਸਾਰਾ ਇਕੱਠਾ ਹੀ ਦੇਖਾਂਗੇ ਉਦੋਂ।
ਤਿੰਨ ਚਾਰ ਚੀਜ਼ਾਂ ਹੈਗੀਆਂ।
ਹੈਂ?
ਔਰੰਗਾਬਾਦ 'ਚ ਭਾਈ ਚਾਰ ਪੰਜ ਹੈ ਪਲੇਸਿਸ ਨੇ।
ਹਾਂ, 4-5 ਜਗ੍ਹਾ ਨੇ। ਹਾਂ ਹਾਂ
ਤੇ ਉਸ ਤੋਂ ਬਾਅਦ ਜਿਹੜੀ ਅਜੰਤਾ ਵਾਲੀ ਜਿਹੜੀ ਦੂਰ ਹੈ ਥੋੜੀ ਜਿਹੀ, ਉਹ ਵੀ ਹੋ ਜਾਏਗੀ ਉਹਨਾਂ ਅਸੀਂ।
ਹਾਂ, ਉਹ ਵੀ ਹੋ ਜੂਗੀ। ਫਿਰ ਆਪਾਂ ਉੱਧਰ ਵੀ ਦੇਖਾਂਗੇ, ਉੱਧਰ ਸ਼ਿਰਡੀ ਵਾਲਾ ਵੀ ਵਿੱਚ ਹੀ ਕਰ ਲਾਂਗੇ ਨਾਲ ਹੀ, ਹਨਾ।
ਸ਼ਿਰਡੀ। ਸ਼ਿਰਡੀ, ਹਾਂਜੀ।
ਨੈਕਸਟ ਟਾਈਮ ਕਦੋਂ ਆਏ ਜਾਏਗਾ,
ਮਨਮਾੜ ਆਪਣਾ ਉਹ ਪੁਆਇੰਟ ਬਣਾ ਲਈਏ।
ਪੁਆਇੰਟ ਬਣ ਜੂਗਾ। ਹਾਂ, ਸੈਂਟਰ ਪੁਆਇੰਟ ਹੋ ਜੂਗਾ।
ਉੱਥੋਂ ਔਰੰਗਾਬਾਦ ਵੀ ਜਾ ਸਕਦੇ ਆ ਉੱਧਰੋਂ।
ਹਾਂਜੀ ਹਾਂਜੀ। 5 ਪਰੌਂਠੇ ਕਹਿ ਦੋ ਹਾਲੇ ਫਿਰ।
ਆਪਣੇ ਬਾਬਾ ਜੀ, ਪੰਜ ਆਲੂ ਦੇ ਪਰੌਂਠੇ ਤੇ ਚਾਹ। ਚਾਹ ਰੱਖਤੀ, ਬਸ ਠੀਕ ਹੈ। ਚਾਹ ਸਾਡੀ ਹੋ ਗਈ।
ਮੈਂ ਹਲੇ ਟੇਸਟ ਦੇਖੂੰਗਾ, ਫਿਰ ਮੈਂ ਹੋਰ ਲੈ ਲੂੰਗਾ।
ਚਾਰ।
ਮੈਂ ਦੇਖਾਂ ਮੈਨੂੰ ਫਿੱਟ ਵੀ ਬੈਠਦਾ ਕਿ ਨਹੀਂ, ਸਵਾਦ ਲੱਗਦਾ ਕਿ ਨਹੀਂ, ਕਿਉਂਕਿ ਜਿਹੜੇ ਤੇਰੇ ਹੱਥ ਦੇ ਪਰੌਂਠੇ ਇਹੋ ਜਿਹੇ ਸਵਾਦ ਇੰਨਾ ਬਣਨੇ ਇੱਥੇ।
ਬਾਕੀ ਬੱਚਿਆਂ ਨੇ ਨਹੀਂ ਚਾਹ ਪੀਣੀ? ਚਾਹ, ਚਾਹ। 2, 3, 4, 5।
और फ्रूटी है, फ्रूटी।
ਚਾਹ ਪੀਣੀ ਹੈ?
पहले बताओ, फ्रूटी है, फ्रूटी?
6, ਹਾਂ, 6, 7 ਪਰੌਂਠੇ।
ਹਾਂਜੀ, ਇੱਥੇ ਪਰੌਂਠਿਆਂ ਦਾ ਆਰਡਰ ਕੀਤਾ ਜੀ, ਇੱਕ ਇੱਕ ਖਾਵਾਂਗੇ, ਜ਼ਿਆਦਾ ਨਹੀਂ ਖਾਂਦੇ ਹੈਗੇ। ਮੈਂ ਪਹਿਲਾਂ ਚੈੱਕ ਹੀ ਕਰੂੰਗਾ, ਕਿਉਂਕਿ ਬਲਜਿੰਦਰ ਦੇ ਹੱਥ ਵਾਲਾ ਜਿਹੜਾ ਸਵਾਦ ਆ ਉਹ ਬਾਹਰ ਕਿਤੇ ਨਹੀਂ ਮਿਲਣਾ ਹੈਗਾ ਪਰੌਂਠਿਆਂ ਦਾ। ਤੇ ਉਸ ਤੋਂ ਬਾਅਦ ਫਿਰ ਚਾਹ ਪੀਵਾਂਗੇ, ਫਿਰ ਜਾਵਾਂਗੇ ਇੱਥੋਂ ਅੱਗੇ। ਮਿੱਠਾ ਕਰੋ ਜੀ ਚੈੱਕ। ਹੈ, ਪਰੌਂਠੇ ਬਣ ਰਹੇ ਨੇ ਬਾਹਰ।
ਪਾ ਲਓ ਥੋੜਾ, 2 ਚਮਚ ਪਾ ਲਓ, 2 ਚਮਚ ਪਾ ਲਓ।
ਪਰੌਂਠਾ ਆ ਗਿਆ ਜੀ ਬਣ ਕੇ। ਪਰੌਂਠਾ ਟੇਸਟੀ ਆ ਥੋੜਾ, ਮੈਂ ਵੀ ਖਾ ਕੇ ਦੇਖਿਆ। ਹਾਂਜੀ, ਆ ਗਏ ਸੀਗੇ ਜੀ, ਹੁਣ ਗੁਰਦੁਆਰਾ ਸਾਹਿਬ ਅੰਦਰ ਜਾਵਾਂਗੇ ਜੀ, ਅਰਦਾਸ ਬੇਨਤੀ ਕਰਾਵਾਂਗੇ ਅੰਦਰ।
ਉਹ ਰਾਤ ਕਰ ਤੇਰਾ ਸਟੇਟਸ ਨਹੀਂ ਲਾਇਆ ਹੋਇਆ ਸੀ।
ਮੈਂ ਕਿਹਾ ਜੀ ਗੁਰਦੁਆਰਾ ਸਾਹਿਬ ਜਾਵਾਂਗੇ, ਅਰਦਾਸ ਬੇਨਤੀ ਕਰਵਾਵਾਂਗੇ ਹਨਾ, ਪਰਿਵਾਰ ਦੀ ਖੁਸ਼ੀ ਲਈ, ਤੇ ਕੁਛ ਸਾਨੂੰ ਸਾਡੇ ਮਿੱਤਰਾਂ ਨੇ ਵੀ ਅਰਦਾਸ ਵਾਸਤੇ ਪੈਸੇ ਦੇ ਕੇ ਭੇਜਣੇ ਵੀ ਸਾਡੀ ਵੀ ਅਰਦਾਸ ਕਰਵਾ ਦਿਓ, ਉਹਨਾਂ ਦੀ ਵੀ ਕਰਵਾਉਣੀ ਆ ਹਨਾ।
ਹਾਂਜੀ, ਕੁਛ ਹਾਂਜੀ ਪੈਸੇ ਜਮ੍ਹਾਂ ਕਰਾਏ ਸੀ ਸਾਡੇ ਕੋਲ, ਨਹੀਂ ਤਾਂ ਪੰਡਿਤ ਕੋਲ ਤਾਂ ਆ ਗਏ ਸੀ।
ਹਾਂਜੀ ਹਾਂਜੀ, ਚਲੋ ਫਿਰ। ਹਾਂਜੀ, ਪਰਚੀ ਇੱਥੇ ਕਟਵਾ ਲਾਂਗੇ, ਪਰਚੀ ਆਪਾਂ ਅੰਦਰ ਦੇ ਦਾਂਗੇ ਤੇ ਫਿਰ ਉਹ ਅਰਦਾਸ ਕਰ ਦੇਣਗੇ ਅੰਦਰ।
ਇੱਕ ਕੁਐਸਚਨ ਹੋਰ ਉਹਨਾਂ ਨੂੰ ਪੁੱਟ ਕਰਨਾ ਆਪਾਂ ਕਿ ਉਹ ਵੀ ਉਹ ਕਿੰਨੇ ਪੈਸੇ ਜਮ੍ਹਾਂ ਕਰਾਉਣ ਤੋਂ ਬਾਅਦ ਸਰੋਪਾ ਮਿਲੇਗਾ?
ਸਰੋਪਾ ਹਾਂ ਨਹੀਂ, ਉਹ ਤਾਂ ਚਲੋ ਹਾਂ ਪੁੱਛ ਲਿਆ। ਮੰਗਵਾਇਆ ਸੀ ਕਿਸੇ ਨੇ?
ਨਹੀਂ ਨਹੀਂ, ਵੈਸੇ ਤੁਸੀਂ ਕਹਿ ਰਹੇ ਸੀ ਨਾ।
ਹਾਂ, ਅੱਛਾ ਅੱਛਾ, ਹਾਂ। ਤੇ ਬੱਚਿਆਂ ਦੀ ਖੁਸ਼ੀ ਵਾਸਤੇ ਅਸੀਂ ਅਰਦਾਸ ਬੇਨਤੀ ਕਰਾਉਣੀ ਹੈਗੀ, ਤੇ ਉਹਦੇ ਵਾਸਤੇ ਪਹਿਲਾਂ ਇੱਥੇ ਰਸੀਦ ਕੱਟਦੀ ਆ ਅਲੱਗ ਤੋਂ, ਫਿਰ ਉਹ ਜਾ ਕੇ ਅੰਦਰ ਭਾਈ ਜੀ, ਹਾਂ ਭਾਈ ਸਾਹਿਬ ਨੂੰ ਅੰਦਰ ਦੇ ਕੇ ਫਿਰ ਆਪਣੀ ਅਰਦਾਸ ਬੇਨਤੀ ਹੋ ਜਾਂਦੀ ਹੈ ਹਨਾ।
ਲਿਖਾਰੀ ਕਾਊਂਟਰ ਬਣਿਆ ਹੈ ਡੋਨੇਸ਼ਨ।
ਹਾਂਜੀ, ਮੱਥਾ ਟੇਕਣ ਚੱਲੇ ਜੀ, ਨਾਲੇ ਅਰਦਾਸ ਬੇਨਤੀ ਕਰਵਾਵਾਂਗੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ, ਤੇ ਸਾਡੀ ਜਿੰਨੀ YouTube family ਆ ਉਹਨਾਂ ਦੀ ਵੀ ਚੜ੍ਹਦੀ ਕਲਾ ਬੁਲਵਾਵਾਂਗੇ, ਵਿੱਚ ਹੀ ਬੋਲਾਂਗੇ। ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ, ਜਿੰਨੇ ਵੀ ਸਾਡੇ YouTube ਪਰਿਵਾਰ ਆ ਸਾਰਿਆਂ ਤੇ ਵਾਹਿਗੁਰੂ ਮਿਹਰ ਕਰੇ। ਹਾਂਜੀ, ਦਰਸ਼ਨ ਕਰਿਆ ਜੀ, ਪਾਠ ਵੀ ਕੀਤਾ ਜਪਜੀ ਸਾਹਿਬ ਦਾ, ਅਰਦਾਸ ਬੇਨਤੀ ਕੀਤੀ ਤੇ ਪਿੱਛੇ ਬੈਠ ਗਏ ਥੋੜੀ ਦੇਰ।
ਅੱਜ ਸਾਡੀ ਵਾਪਸੀ ਆ, ਪਰ ਸਾਡਾ ਮਨ ਨਹੀਂ ਕਰਦਾ ਬਿਲਕੁਲ ਵੀ ਜਾਣ ਨੂੰ।
ਪਰ ਹੁਣ ਜਾਣਾ ਪੈਣਾ, ਕੀ ਕਰੀਏ, ਟ੍ਰੇਨਾਂ ਬੁੱਕ ਨੇ, ਛੁੱਟੀਆਂ ਨੇ ਫਿਰ।
ਇਹਨਾਂ ਜੀ ਲੱਗਿਆ ਹੋਇਆ, ਇੰਨੀ ਸ਼ਾਂਤੀ ਹੈ ਇੱਥੇ ਨਾ, ਆਨੰਦ ਆ ਰਿਹਾ ਮਨ ਨੂੰ।
ਸਹੀ ਗੱਲ ਆ।
ਅੰਦਰ ਬਹਿ ਕੇ ਤਾਂ ਬਹੁਤ ਆਨੰਦ ਆ ਰਿਹਾ, ਪਰ ਜਗ੍ਹਾ ਨਹੀਂ ਮਿਲ ਰਹੀ ਸਾਰਿਆਂ ਨੂੰ।
ਤਿਲ ਸਿੱਟਣ ਨੂੰ ਜਿਵੇਂ ਕਹਿੰਦੇ ਹੁੰਦੇ ਨਾ, ਉਨੀ ਵੀ ਜਗ੍ਹਾ ਨਹੀਂ ਹੁੰਦੀ ਹੈਗੀ। ਦੇਖ ਲਓ ਇੰਨੀ ਸੰਗਤ ਆਈ ਹੋਈ ਇੱਥੇ, ਤੇ ਪਹਿਲੀ ਵਾਰ ਦੇਖਿਆ ਇੰਨੀ ਸੰਗਤ ਆਪਾਂ। ਪਹਿਲਾਂ ਵੀ ਆਪਾਂ ਦੋ ਵਾਰ ਆਏ ਹਾਂ, ਪਹਿਲਾਂ ਵੀ ਦੋ ਵਾਰ ਆਏ ਹੋਏ ਹਾਂ ਅਸੀਂ, ਤੀਜੀ ਵਾਰ ਅਸੀਂ ਆ ਰਹੇ ਹਾਂ, ਤੇ ਇੰਨੀ ਸੰਗਤ ਕਦੇ ਨਹੀਂ ਦੇਖੀ। ਕਮਰਿਆਂ ਦੀ ਬੁਕਿੰਗ ਨਹੀਂ ਮਿਲੀ ਹੈਗੀ ਜਿਵੇਂ ਸਾਨੂੰ, ਅਦਰਵਾਈਜ਼ ਕਮਰਿਆਂ ਦੀ ਬੜੀ ਆਰਾਮ ਨਾਲ ਬੁਕਿੰਗ ਮਿਲ ਜਾਂਦੀ ਸੀ ਪਹਿਲਾਂ ਆਪਾਂ ਨੂੰ ਹਨਾ।
ਹਾਂ, ਦੇਖ ਦੇਖ ਕਿੰਨੀਆਂ ਸਰਾਵਾਂ ਬਣੀਆਂ ਹੋਈਆਂ ਨੇ, ਪਰ ਹਰੇਕ ਸਰਾਂ ਬੁੱਕ ਆ।
ਐਤਕੀ ਕਮਰਿਆਂ ਦੀ ਬੁਕਿੰਗ
ਮੈਂ ਕਹਿੰਦੀ 4-5 ਬਣੀਆਂ ਹੋਈਆਂ ਨੇ, ਕਿਤੇ ਕਮਰਾ ਖਾਲੀ ਨਹੀਂ ਹੈਗਾ, ਇੰਨੀ ਸੰਗਤ ਆਈ ਹੋਈ ਆ।
ਬੁੱਕ ਆ, ਹਾਂ ਦੇਖ ਲਓ ਕਿਤੇ ਵੀ ਕਮਰਾ ਨਹੀਂ ਮਿਲ ਰਿਹਾ। ਹਾਂ ਸਹੀ ਗੱਲ। ਉਹ ਕਹਿੰਦੇ ਨੇ ਵੀ ਸਵੇਰ ਨੂੰ ਆਇਓ, ਜਦੋਂ ਜਿੰਨੇ ਕਮਰੇ ਖਾਲੀ ਹੋਣਗੇ ਉਨੇ ਕੁ ਮਿਲ ਜਾਣਗੇ।
ਉਹਨਾਂ ਨੇ ਮਿਲ ਜਾਣਗੇ।
ਵੀ ਐ ਵੀ ਐਡਵਾਂਸ ਬੁਕਿੰਗ ਕਰਵਾ ਕੇ ਆਓ ਜਿੰਨੀ ਵੀ ਸੰਗਤ ਆਉਂਦੀ ਹੈਗੀ ਦੂਰੋਂ ਨੇੜਿਓਂ।
ਜਦੋਂ ਅਸੀਂ ਪਹਿਲਾਂ ਆਉਂਦੇ ਸੀ, ਜਦੋਂ ਅਸੀਂ ਪਹਿਲਾਂ ਆਏ ਸੀ ਦੋ ਵਾਰੀ, ਉਦੋਂ ਅਸੀਂ ਆ ਕੇ ਕਮਰਾ ਲਿਆ, ਸਾਰੇ ਕਮਰੇ ਖਾਲੀ ਪਏ ਸੀ।
ਉਹ ਤਾਂ ਬਹੁਤ ਆਰਾਮ ਨਾਲ ਮਿਲ ਗਏ ਸੀ, ਆਰਾਮ ਨਾਲ। ਨਾਲੇ ਆਹੀ ਦਿਨਾਂ ਚ ਆਏ ਸੀ ਜੂਨ ਜੁਲਾਈ ਚ, ਛੁੱਟੀਆਂ 'ਚ ਆਏ ਸੀ ਗਰਮੀਆਂ ਦੀਆਂ ਚ।
ਆਹੀ ਮਹੀਨਾ ਸੀ, ਛੁੱਟੀਆਂ 'ਚ ਆਏ ਸੀ।
ਹਾਂਜੀ, ਤੇ ਹੁਣ ਅਸੀਂ ਚੱਲੇ ਜੀ ਲੰਗਰ ਪ੍ਰਸ਼ਾਦਾ ਛਕਣ, ਦੁਪਹਿਰ ਦਾ ਟਾਈਮ ਹੋ ਗਿਆ। ਸਾਹਮਣੇ ਲੰਗਰ ਹਾਲ ਆ, ਉੱਥੇ ਲੰਗਰ ਪ੍ਰਸ਼ਾਦਾ ਛਕਾਂਗੇ ਜਾ ਕੇ। ਹਾਂਜੀ, ਲੰਗਰ ਛਕਿਆ ਸੀਗੇ ਜੀ ਅਸੀਂ, ਬਹੁਤ ਟੇਸਟੀ ਸੀਗਾ। ਨਾਲ ਨਾਰੀਅਲ ਦੀ ਚਟਨੀ ਸੀਗੀ, ਬਹੁਤ ਸਵਾਦ ਸੀ ਉਹ ਵੀ। ਵਿੱਚ ਲੱਗਦਾ ਅੰਬ ਵੀ ਪਾਇਆ ਹੋਇਆ ਸੀ ਕੱਚਾ ਸ਼ਾਇਦ ਹੈ।
ਕੱਚਾ ਅੰਬ, ਨਾਰੀਅਲ, ਮੂੰਗਫਲੀ, ਕਈ ਕੁਛ ਸੀਗਾ।
ਹਾਂ ਹਾਂ, ਕਈ ਕੁਛ ਸੀ, ਬਹੁਤ ਸਵਾਦ ਸੀਗੀ ਚਟਨੀ ਉਹ।
ਲੰਗਰ ਹਮੇਸ਼ਾ ਹੀ ਸਵਾਦ ਟੇਸਟੀ ਬਣਿਆ ਕਿਉਂਕਿ ਲੰਗਰ ਹੁੰਦਾ ਹੀ ਟੇਸਟੀ ਆ।
ਇੱਥੇ ਹਾਂ ਹਰ ਜਗ੍ਹਾ ਤੇ ਟੇਸਟੀ ਹੁੰਦਾ ਲੰਗਰ, ਕਿਤੇ ਵੀ ਜਾਓ।
ਬਰਕਤ ਹੁੰਦੀ ਆ, ਪਾਠ ਹੁੰਦਾ।
ਹਾਂ ਹਾਂ ਹਾਂ। ਤੇ ਹੁਣ ਜਰਾ ਬਾਜ਼ਾਰ ਨੂੰ ਚੱਲੇ ਹਾਂ ਅਸੀਂ, ਜੋੜੇ ਆ ਗਏ ਜੀ ਲੈਣਾ ਸੀ। ਕਿੱਥੇ ਸੌਰਵ ਕਿੱਥੇ ਆ? ਹਾਂਜੀ, ਗੁਰਦੁਆਰਾ ਸਾਹਿਬ ਦੀ ਬੱਸ ਸਰਵਿਸ ਹੈਗੀ ਹੈ ਜੀ, ਲੋਕਲ ਗੁਰਦੁਆਰਾ ਸਾਹਿਬ ਦਰਸ਼ਨ ਕਰਾ ਕੇ ਲੈ ਕੇ ਆਉਂਦੇ ਨੇ। ਤੇ ਬਿਦਰ ਜਾਂ ਉੱਥੇ ਨਹੀਂ ਜਾਂਦੇ ਹੈਗੇ, ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਉੱਥੇ ਨਹੀਂ ਜਾਂਦੇ ਹੈਗੇ, ਸਿਰਫ ਲੋਕਲ ਹੀ ਦਰਸ਼ਨ ਕਰਵਾ ਕੇ ਲੈ ਕੇ ਆਉਂਦੇ ਨੇ। ਤੇ ਇਸ ਜਗ੍ਹਾ ਦੀ ਬੁਕਿੰਗ ਹੁੰਦੀ ਆ, ਦੇਖੋ ਇੱਥੇ ਬੁਕਿੰਗ ਹੁੰਦੀ ਆ। 11 ਗੁਰਦੁਆਰਾ ਸਾਹਿਬ ਇਹ ਲੋਕਲ ਦਰਸ਼ਨ ਕਰਾ ਕੇ ਲੈ ਕੇ ਆਉਂਦੇ ਆ। ਇਹ 'ਚ ਨਾਨ ਏਸੀ ਗੱਡੀ ਦਾ ਕਿਰਾਇਆ 150 ਰੁਪਇਆ ਤੇ ਏਸੀ ਗੱਡੀ ਦਾ ਹੈਗਾ 250 ਰੁਪਏ ਕਿਰਾਇਆ ਪਰ ਸਵਾਰੀ। ਹਾਂਜੀ, ਹੁਣ ਸੌਰਵ ਤਾਂ ਚਲਾ ਗਿਆ ਜੀ ਰੂਮ ਦੇ ਵਿੱਚ ਸੌਣ, ਕਿਉਂਕਿ ਉਹਨੂੰ ਜ਼ਿਆਦਾ ਸੌਣ ਦਾ ਰਹਿੰਦਾ। ਵੈਸੇ ਤਾਂ ਰਾਤ ਦੀ ਟ੍ਰੇਨ ਵੀ ਹੈਗੀ ਆ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਸੌਣਾ ਹੀ ਆ ਰਾਤ ਨੂੰ ਜਾ ਕੇ, ਪਰ ਉਹ ਚਲਾ ਗਿਆ, ਕਹਿੰਦਾ ਨਹੀਂ ਮੈਂ ਸੌਂਗਾ, ਥੱਕ ਗਿਆ। ਤੇ ਹੁਣ ਅਸੀਂ ਮਾਰਕੀਟ ਆਏ ਆ, ਥੋੜ੍ਹਾ ਜਵਾਕ ਕੁਛ ਖਾ ਲੈਣਗੇ ਤੇ ਮਾੜਾ ਮੋਟਾ ਜਿਹੜਾ ਲੇਡੀਜ਼ ਨੇ ਸਮਾਨ ਲੈਣਾ ਹੋਊਗਾ, ਹੋਰ ਬੱਚਿਆਂ ਨੇ ਲੈਣਾ ਹੋਊਗਾ, ਉਹ ਲੈ ਲੈਣਗੇ ਆਪਣਾ। ਆ ਪਿੱਛੇ ਆਉਂਦੇ ਆ ਵੀ ਤੁਰੇ ਸਾਰੇ। ਕੀ ਦੇਖਿਆ ਤੂੰ? ਆਪਣੇ ਪੈਸਿਆਂ ਦਾ ਕੀ ਲੈਣਾ ਸੀ? ਛੱਲਾ ਕੀ ਕਰੇਗਾ? ਕਿੰਨੇ ਕੁ ਪੈਸੇ ਦਾ? ਹਾਂ, ਬੜੀ ਤੇਰੇ ਕੋਲ FD ਆ। ਅੱਛਾ, ਗੁਰਮੇਹਰ ਕਿੱਥੇ ਆ? ਪਤਾ ਹੀ ਨਹੀਂ। ਅੱਛਾ, ਖੜਦੇ ਕਿਤੇ ਵੀ ਨਹੀਂ ਹੈਗੇ।
ਕਰਨਾ ਕਿੱਥੇ ਆ?
ਹਾਂ
ਤੁਰੇ ਫਿਰਨਾ।
ਹਾਂਜੀ, ਮਹਾਂਵੀਰ ਨੇ ਆਪਦੀ ਪਾਕਟ ਮਨੀ ਚੋਂ ਨਾ ਜਿਹੜੇ ਪੈਸੇ ਜੋੜੇ ਹੋਏ ਸੀ ਉਹ ਚੋਂ ਛੱਲਾ ਲਿਆ। ਦਿਖਾ ਛੱਲਾ, ਦਿਖਾ। ਘੁੰਮਦਾ ਦੇਖੋ ਇਹ ਐਂ ਘੁਮਾ ਕੇ ਦਿਖਾ, ਪੂਰਾ ਲਟਕਾ ਕੇ ਦਿਖਾ ਨਾ।
ਰਾਜ ਮੈਂ ਹੀ ਲੈਣੀ ਆ ਫਿਰ।
ਲੈ ਦੋ। ਹਾਂ, ਆਹ ਦੇਖੋ, ਆਹ ਛੱਲਾ ਲਿਆ ਨੇ ਆਹ। ਹਾਂਜੀ, ਇੱਕ ਨਾ ਅੰਦਰ ਆਪਣੇ ਗੁਰਦੁਆਰਾ ਸਾਹਿਬ ਦੇ ਅੰਦਰ ਨਾ ਸਿੰਘ ਖੜੇ ਨੇਗੇ, ਉਹਨਾਂ ਦੀ ਦੇਗ ਦੇ ਉੱਤੇ ਡਿਊਟੀ ਉਹਨਾਂ ਦੀ, ਦੇਗ ਵਰਤਾ ਰਹੇ ਨੇ। ਤੇ ਉਹਨਾਂ ਨੇ ਸਾਨੂੰ ਸੇਵਾ ਲਾਤੀ, ਕਹਿੰਦੇ ਸੇਵਾ ਲਾਉਣੀ ਆ ਬਾਬਾ ਜੀ। ਮੈਂ ਕਿਹਾ ਜੀ ਲਾ ਦਿਓ, ਦੱਸੋ ਜੀ। ਕਹਿੰਦੇ ਵੀ ਇੱਕ ਮੈਨੂੰ ਦਮਾਲਾ ਲਿਆ ਕੇ ਦਿਓ, ਕਹਿੰਦੇ ਵੀ 7.75 ਮੀਟਰ ਦਾ ਨੀਲੇ ਰੰਗ ਦਾ। ਤੇ ਉਹ ਹੁਣ ਉਹ ਲੈਣ ਆਇਆ ਅਸੀਂ ਮਾਰਕੀਟ ਦੇ ਵਿੱਚ, ਇੱਥੇ ਪਤਾ ਕੀਤਾ ਦੁਕਾਨ ਕਿੱਥੋਂ ਮਿਲਦੀ ਆ, ਤੇ ਉੱਥੇ ਜਾ ਕੇ ਦਮਾਲਾ ਲਿਆ ਕੇ ਤੇ ਉਹਨਾਂ ਨੂੰ ਦੇ ਕੇ ਆਉਣਾ ਸਿੰਘਾਂ ਨੂੰ।
ਇਹ ਸੇਵਾ ਵੀ ਪਰਮਾਤਮਾ ਕਿੰਨੀ ਲੱਗਦੀ ਆ, ਪਰਮਾਤਮਾ ਹੀ ਲਾਉਂਦਾ, ਇਹ ਗੁਰੂ ਦੀ ਕਿਰਪਾ ਹੋਈ ਆ।
ਹਾਂ, ਆਪਣੇ ਆਪ ਹੀ ਲੱਗਦੇ ਆਪ ਹੀ ਕਹਿਤਾ ਉਹਨਾਂ ਨੇ, ਕਹਿੰਦੇ ਵੀ ਮੇਰਾ ਦਮਾਲਾ ਫਟਿਆ ਹੋਇਆ, ਕਹਿੰਦੇ ਵੀ ਮੈਨੂੰ ਦਮਾਲਾ ਕਹਿੰਦੇ ਲਿਆ ਕੇ ਦੇ ਦਿਓ। ਮੈਂ ਕਿਹਾ ਜੀ ਠੀਕ ਹੈ ਜੀ, ਚਲੋ ਚੱਲੀਏ।
ਦੁਮਾਲਾ ਚਾਹੀਦਾ ਸੀ ਇੱਕ 7.75 ਮੀਟਰ ਦਾ, ਟੌੜਾ ਟੌੜਾ ਕਲਰ ਕਹਿ ਰਹੇ, ਟੌੜਾ ਟੌੜਾ ਕਲਰ
कलर कलर ये देख लो कौन सा है।
ਹੈ। ਉਹਨਾਂ ਨੂੰ ਪਤਾ ਉਹ ਕਿਹੜਾ ਹੁੰਦਾ, ਮੈਂ ਸਾਨੂੰ ਵੀ ਪਤਾ ਨਹੀਂ ਰੰਗ। ਉਹ ਅੰਦਰੋਂ ਸਾਨੂੰ ਕਿਹਾ ਸੀ ਬਾਬਾ ਜੀ ਨੇ, ਵੀਰ ਜੀ ਦੁਮਾਲਾ ਚਾਹੀਦਾ ਸੀਗਾ, ਟੌੜਾ ਕਲਰ ਕਹਿ ਰਹੇ ਨੇਗੇ। ਟੌੜਾ ਕਲਰ ਕਿਹੜਾ? ਹਾਂ,
टोड़ा।
ਜਿਹੜੇ ਅੰਦਰ ਨੀਲੇ ਰੰਗ ਦਾ ਬੰਦੇ ਨੇ ਇੱਕ, ਉਹ ਜਿਹੜਾ ਜਰਮਨ ਬਲੂ ਜਾਂ ਨਹੀਂ ਹੁੰਦਾ? ਨਹੀਂ, ਇਹ ਨਹੀਂ, ਇਹ ਨਹੀਂ, ਇਸ 'ਚ ਇੱਕ ਹੋਰ ਰੰਗ ਹੁੰਦਾ, ਉਹ ਉਸ ਤਰ੍ਹਾਂ ਦਾ ਜਿਹੜਾ ਉੱਪਰ ਪਿਆ ਦੇਖੋ, ਉਹ ਉੱਪਰ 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 ਲਿਫਾਫੇ ਜਿਹਾ ਜਿਹੜਾ, ਹਾਂ ਇਸ ਤਰ੍ਹਾਂ ਦਾ
ये और ये एक ही है, एक ही
ਹੈ। ਨਹੀਂ ਨਹੀਂ, ਫਰਕ ਆ ਉਹਦਾ ਰੰਗ ਦਾ, ਉਹ ਹੋਰ ਰੰਗ ਆ
वही तो सेम नहीं है,
ਹੈ।
वो कलर नहीं है।
ਹਾਂਜੀ, ਹੁਣ ਅੱਗੇ ਦੁਕਾਨ ਲੱਭ ਰਹੇ ਆ ਜੀ, ਪਿਛਲੀ ਦੁਕਾਨ ਤੇ ਕਲਰ ਮਿਲਿਆ ਨਹੀਂ ਜਿਹੜੇ ਉਹ ਮੰਗ ਰਹੇ ਸੀਗੇ ਸਿੰਘ। ਆ ਜਾਓ ਆ ਜਾਓ, ਖੜੋ ਨਾ ਹੁਣ। ਹਾਂਜੀ, ਮਿਲ ਗਿਆ ਸੀਗਾ ਜੀ ਦੁਮਾਲਾ, ਤੇ ਹੁਣ ਦੇ ਕੇ ਆਉਣਾ ਅੰਦਰ ਜਾ ਕੇ, ਬਾਬਾ ਜੀ ਨੂੰ ਦੇ ਕੇ ਆਵਾਂਗੇ। ਉਹਨਾਂ ਨੂੰ ਜਿਹੜੇ ਸੇਵਾ ਕਰ ਰਹੇ ਸੀਗੇ ਸਿੰਘ, ਉਹਨਾਂ ਨੂੰ ਫੜਾ ਕੇ ਆਉਣਾ ਦੁਮਾਲਾ। ਹਾਂਜੀ, ਜੂਸ ਪੀਣ ਆ ਗਿਆ ਜੀ ਜਵਾਕ। ਆਰਡਰ ਕਰਤਾ ਮੈਂ, ਮੇਰਾ ਕੁਛ ਨਾ ਮੰਗਾਏ, ਮੈਂ ਦੂਜੀ ਉਹੀ ਪੀਊਂਗਾ ਮੈਂ ਤਾਂ। ਹੈਂ, ਮੈਂ ਕਿਹਾ ਮੇਰਾ ਕੁਛ ਨਾ ਮੰਗਾਇਆ, ਆਪਣਾ ਆਪਣਾ ਮੰਗਾ ਲਿਆ, ਮੈਂ ਬਾਹਰੋਂ ਹੀ ਪੀਊਂਗਾ। ਕੋਲਡ ਕਾਫੀ ਦਾ ਆਰਡਰ ਕਰਤਾ ਸੀਗਾ ਜੀ ਅਸੀਂ। ਮੈਂ ਨਹੀਂ ਪੀਊਂਗਾ, ਮੈਂ ਅਨਾਰ ਦਾ ਜੂਸ ਹੀ ਪੀਊਂਗਾ। ਇਹਨਾਂ ਨੇ ਪੀਤਾ ਪੀਣੇ ਕੋਲਡ ਕਾਫੀ, ਬੱਚੇ ਵਿਦ ਆਈਸਕ੍ਰੀਮ, ਤੇ ਬਿਨਾਂ ਆਈਸਕ੍ਰੀਮ ਤੋਂ ਕੋਲਡ ਕਾਫੀ ਪੀਊਗੀ। ਬਾਕੀ ਇਹਨਾਂ ਨੇ ਵੀ ਹਲਕਾ, ਉਹਨਾਂ ਨੇ ਵੀ ਆਪਣਾ ਆਰਡਰ ਕਰਤਾ, ਇਹਨਾਂ ਦੀ ਵੀ ਡਿਲੀਵਰੀ ਹੋਣੀ ਵਾਲੀ ਆ ਆਰਡਰ ਦੀ। ਬਲਜਿੰਦਰ ਦੀ ਆ ਗਈ ਜੀ ਕਾਫੀ, ਜਵਾਕਾਂ ਵਾਲੀ ਆਉਣੀ ਆ, ਉਹ ਚ ਆਈਸਕ੍ਰੀਮ ਆਊਗੀ। ਆਈਸਕ੍ਰੀਮ ਵਾਲੀ ਆ ਗਈ ਬੱਚਿਆਂ ਦੀ।
ਆਈਸਕ੍ਰੀਮ ਘਟੀਆ ਦੋਵੇਂ ਘਟੀਆ।
ਐ ਵੇਖ ਜੂਸ ਪੀਣਗੇ ਇਹ। ਤੂੰ ਕੀ ਪੀਣਾ?
ਮੈਂ ਪੀਣਾ ਹੀ ਨਹੀਂ ਕੁਛ।
ਪਾਣੀ ਪੀਣਾ ਹੈ? ਹਾਂਜੀ, ਜੂਸ ਪੀ ਰਿਹਾ ਸੀਗਾ ਜੀ ਮੈਂ, ਅਨਾਰ ਦਾ ਪੀਤਾ। ਤੇ ਮੇਰੀ ਆਦਤ, ਮੈਂ ਜ਼ਿਆਦਾਤਰ ਨਾ ਮਿੱਠਾ ਮੁੱਠਾ ਵਿੱਚ ਬਰਫ਼ ਬੁਰਫ ਨਹੀਂ ਪਾਉਂਦਾ। ਤੇ 2 ਦਿਨ ਪਹਿਲਾਂ ਪੀਤਾ ਸੀ ਜਦੋਂ ਉਹਨੇ ਮੈਨੂੰ 40 ਦਾ ਗਲਾਸ ਲਾਇਆ ਸੀ ਆਪ 30 ਦਾ, ਪਰ ਅੱਜ ਇਹਨੇ 30 ਹੀ ਲਾਏ ਮੈਨੂੰ ਰੇਟ। ਤੇ 3 ਗਲਾਸ ਅਸੀਂ ਪੀਤੇ ਸੀ, 2 ਮੈਂ ਪੀਤੇ ਸੀ, ਇੱਕ ਬਲਜਿੰਦਰ ਨੇ। ਤੇ ਫਿਰ ਮੈਂ ਉਹਨੂੰ 100 ਹੀ ਦਿਆ, ਮੈਂ ਕਿਹਾ ਯਾਰ ਤੇਰੀ ਬਰਫ਼ ਨਹੀਂ ਪਈ ਹੈਗੀ, ਤੈਨੂੰ ਘਾਟਾ ਨਾ ਪੈ ਜੇ। ਉਹ ਬੰਦਾ ਖੁਸ਼ ਹੋ ਗਿਆ ਵਿਚਾਰਾ ਇਹਨਾਂ ਨਾਲ ਹੀ ਵੀ ਚੱਲ 10 ਰੁਪਏ ਵੱਧ ਦੇ ਗਏ।
ਖੁਸ਼ ਕਰ ਬੰਦੇ ਨੂੰ ਖੁਸ਼ ਕਰ ਦਿੰਦੇ ਆ, ਬਾਹਰ ਸਾਨੂੰ ਨਹੀਂ ਖੁਸ਼ ਕਰਦੇ।
ਹਾਂ, ਹੋਰ ਹੋਰ ਤਾਂ
ਹੁਣ ਮੰਗੇ 10 ਰੁਪਏ ਦਿੰਦੇ ਆਏ ਬੰਦੇ ਭੱਜ ਕੇ ਆਏ।
ਹੋਰ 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 ਠੀਕ ਆ, ਠੀਕ ਆ।
10 ਰੁਪਏ ਗਏ ਤੇ ਕਿੰਨੇ ਨੂੰ ਫੜਾ ਮੈਨੂੰ।
ਮੈਂ ਲੁਧਿਆਣੇ ਦਾ ਰਹਿਣ ਵਾਲਾ, ਗੋਸਲਾਂ ਬਲੌ ਦੇ ਕੋਲ, ਮੰਡੀ ਅਹਿਮਦਗੜ੍ਹ।
ਲੁਧਿਆਣੇ ਕਿਹੜਾ ਪਿੰਡ? ਹਾਂਜੀ, ਮੰਡੀ ਅਹਿਮਦਗੜ੍ਹ। ਪਿੰਡ ਕਿਹੜਾ?
ਹਾਂ, ਪਿੰਡ ਗੋਸਲਾਂ ਮਲੌਦ ਦੇ ਨਾਲ ਹੀ ਹੈ।
ਕਿਹੜਾ ਪਿੰਡ?
ਮਲੇਰਕੋਟਲਾ ਜਿਹੜਾ ਪਿੰਡ ਗੋਸਲਾਂ ਮਲੌਦ ਦੇ ਨਾਲ ਹੈ।
ਅੱਛਾ, ਗੋਸਲਾ ਪਿੰਡ। ਮੇਰਾ ਪਿੰਡ ਕਾਲਖਾ, ਮੰਡੀ ਅਹਿਮਦਗੜ੍ਹ ਕੋਲ ਹੀ ਆ ਉਹ ਵੀ।
ਹੈਂ?
ਕਾਲਖ ਪਿੰਡ ਆ ਮੇਰਾ, ਕਾਲਖ ਮਾਰੀ, ਮੰਡੀ ਅਹਿਮਦਗੜ੍ਹ ਕੋਲ ਹੀ ਆ ਉਹ ਵੀ।
ਅੱਛਾ, ਵਾਹ ਜੀ ਵਾਹ। ਮੈਂ ਉਹਨਾਂ ਦੇ ਨਾਲ ਇੱਥੇ ਸੇਵਾ ਕਰਕੇ ਜਾਣਾ, 10-15 ਦਿਨ ਲਾ ਕੇ ਜਾਣਾ, ਸੇਵਾ ਕਰਕੇ ਜਾਣਾ, ਚਾਹੇ ਮੈਂ ਭਾਂਡਿਆਂ ਦੇ ਕਰਾਂ, ਚਾਹੇ ਮੈਂ ਜੋੜੇ ਘਰ ਕਰਾਂ, ਚਾਹੇ ਇੱਥੇ ਕਰਾਂ। ਉਹ ਸੇਵਾ ਇਹ ਲੱਗ ਜਾਂਦੀ ਹੈ, ਸੇਵਾ ਤੁਹਾਨੂੰ ਲੱਗਣੀ ਹੈ।
ਠੀਕ ਹੈ ਜੀ,
ਹੋਰ ਆਪਾਂ 1.25 ਲੱਖ ਹੀ ਹੈਗੇ, ਆਪਣਾ ਕੋਈ ਨਹੀਂ ਹੈਗਾ। ਉਹ ਆਹ ਦੇਗ ਹੈ, 1.25 ਲੱਖ ਹੀ ਹੈ, ਹੋਰ ਕੁਝ ਨਹੀਂ ਹੈਗਾ, ਇਕੱਲਾ ਮਕਾਨ ਹੀ ਹੈ ਬਸ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਏਦਾਂ ਟਾਈਮ ਪਾਸ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।